ਫੈਡਰਲ ਸਰਕਾਰ ਦੇ ਵੱਲੋਂ G S T ਅਤੇ H S T ਤੇ ਆਰਜ਼ੀ ਛੋਟ ਦੇਣ ਦਾ ਐਲਾਨ ਕੀਤਾ ਗਿਆ ਸੀ ਤਾਂ ਜੋ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਕੈਨੇਡੀਅਨਸ ਦੀ ਮਦਦ ਕੀਤੀ ਜਾ ਸਕੇ। ਇਹ ਲਾਭ ਸ਼ਨੀਵਾਰ ਤੋਂ ਕੈਨੇਡਾ ਵਾਸੀਆਂ ਨੂੰ ਪ੍ਰਾਪਤ ਹੋਵੇਗਾ। ਇਸ ਦੇ ਘੇਰੇ ਦੇ ਵਿੱਚ ਤਿਆਰ ਖਾਣਾ, ਜਿਸ ਦੇ ਵਿੱਚ ਸਬਜ਼ੀਆਂ ਦੀਆਂ ਜਿਹੜੀਆਂ ਟਰੇਆਂ ਵੀ ਸ਼ਾਮਿਲ ਨੇ ਤੇ ਪਹਿਲਾਂ ਤੋਂ ਤਿਆਰ ਸੈਂਡਵਿਚ ਅਤੇ ਫੂਡ ਵੀ ਸ਼ਾਮਿਲ ਹੈ। ਇਸ ਤੋਂ ਇਲਾਵਾ ਰੈਸਟੋਰੈਂਟ ਦਾ ਖਾਣਾ, ਭਾਵੇਂ ਕਿ ਡਾਈਨ ਇਨ, ਟੇਕ ਆਊਟ ਜਾਂ ਡਿਲੀਵਰੀ, ਸਨੈਕਸ, ਚਿਪਸ, ਕੈਂਡੀ ਅਤੇ ਗ੍ਰੈਨੋਲਾ ਬਾਰਸ ਜਾਂ ਫਿਰ ਬੀਅਰ, ਵਾਈਨ, ਸਾਈਡਰ ਤੇ ਸੱਤ ਫੀਸਦ ਅਲਕੋਹਲ ਤੋਂ ਘੱਟ ਮਾਤਰਾ ਵਾਲੇ ਪ੍ਰੀ ਮਿਕਸਡ ਅਲਕੋਹਲ ਜਿਹੜੇ ਪ੍ਰੋਡਕਟਸ ਨੇ, ਉਹਨਾਂ ਤੇ ਛੋਟ ਉਹ ਹੋਏਗੀ। ਇਸ ਤੋਂ ਇਲਾਵਾ ਬੱਚਿਆਂ ਦੇ ਕੱਪੜੇ ਅਤੇ ਜੁੱਤੀਆਂ, ਕਾਰ ਦੀਆਂ ਸੀਟਾਂ ਤੇ ਡਾਇਪਰ, ਬੱਚਿਆਂ ਦੇ ਖਿਡੌਣੇ, ਕਿਤਾਬਾਂ, ਪ੍ਰਿੰਟ ਅਖਬਾਰਾਂ ਅਤੇ ਪਜ਼ਲ, ਕ੍ਰਿਸਮਸ ਟਰੀ ਤੇ ਵੀ G S T ਤੇ H S T ਨਹੀਂ ਲੱਗੇਗਾ। ਇਸ ਤੋਂ ਇਲਾਵਾ ਜਿਹੜੇ ਸੂਬੇ ਪ੍ਰੋਵਿੰਸ਼ੀਅਲ ਟੈਕਸ ਜਿਹੜਾ ਉਹ ਮਿਲਾ ਕੇ G S T ਲਗਾਉਂਦੇ ਨੇ, ਉੱਥੇ ਸਾਰਾ H S T ਖਤਮ ਹੋ ਜਾਏਗਾ। Ontario, New Brunswick, Newfoundland, Labrador, Nova Scotia ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ H S T ਲੱਗਦੀ ਹੈ। ਇਸ ਮਾਮਲੇ ਤੇ ਬੇਸ਼ੱਕ ਸਰਕਾਰ ਕੈਨੇਡੀਅਨਸ ਦੇ ਲਈ ਰਾਹਤ ਦੱਸ ਰਹੀ ਹੈ ਤੇ ਐਨ ਡੀ ਪੀ ਵੀ ਇਸ ਤੇ ਸਰਕਾਰ ਦਾ ਸਮਰਥਨ ਕਰ ਰਹੀ ਹੈ, ਪਰ ਐਨ ਡੀ ਪੀ ਲੀਡਰ ਜਗਮੀਤ ਸਿੰਘ ਜ਼ਰੂਰੀ ਵਸਤਾਂ ਤੇ ਪੱਕੇ ਤੌਰ ਤੇ G S T ਹਟਾਉਣ ਦੀ ਮੰਗ ਕਰ ਰਹੇ ਨੇ, ਪਰ ਦੂਜੇ ਪਾਸੇ ਕੰਜ਼ਰਵੇਟਿਵ ਸਰਕਾਰ ਦੇ ਇਸ ਫੈਸਲੇ ਦੀ ਆਲੋਚਨਾ ਵੀ ਕਰ ਰਹੇ ਨੇ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਇਸ ਦੋ ਮਹੀਨੇ ਲਈ ਦਿੱਤੀ ਗਈ ਛੋਟ ਦੇ ਨਾਲ ਸਰਕਾਰ ਨੂੰ ਇੱਕ ਪੁਆਇੰਟ ਛੇ ਬਿਲੀਅਨ ਡਾਲਰ ਦੇ ਰੈਵਨਿਊ ਦਾ ਨੁਕਸਾਨ ਹੋਵੇਗਾ, ਪਰ H S T ਹਟਾਉਣ ਦੇ ਨਾਲ ਪ੍ਰੋਵਿੰਸਾਂ ਦੇ ਰੈਵਨਿਊ ਦਾ ਨੁਕਸਾਨ ਵੀ ਹੋਏਗਾ, ਜਿਸ ਨਾਲ ਇਹ ਕੁੱਲ ਦੋ ਪੁਆਇੰਟ ਪੰਜ ਬਿਲੀਅਨ ਡਾਲਰ ਦੇ ਲਗਭਗ ਹੋ ਸਕਦਾ ਹੈ। ਪਰ ਜੇਕਰ ਇਸ ਤੋਂ ਪ੍ਰਭਾਵਿਤ ਪ੍ਰੋਵਿੰਸਾਂ ਫੈਡਰਲ ਸਰਕਾਰ ਤੋਂ ਇਸ ਦੀ ਭਰਪਾਈ ਦੀ ਮੰਗ ਕਰਦੀਆਂ ਨੇ ਤਾਂ ਖਰਚਾ ਵੱਧ ਸਕਦਾ ਹੈ। ਲਿਬਰਲਾਂ ਨੇ ਸ਼ੁਰੂਆਤ ਦੇ ਵਿੱਚ ਦੋ ਮਹੀਨੇ ਦੀ G S T ਛੋਟ ਦੇ ਨਾਲ ਕੁਝ ਕੈਨੇਡੀਅਨਸ ਨੂੰ ਡਾਲਰ ਦੋ ਸੌ ਪੰਜਾਹ ਦਾ ਚੈੱਕ ਭੇਜਣ ਦੀ ਯੋਜਨਾ ਵੀ ਐਲਾਨੀ ਸੀ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਘੱਟ ਆਮਦਨ ਵਾਲੇ ਅਠਾਰਾਂ ਪੁਆਇੰਟ ਸੱਤ ਮਿਲੀਅਨ ਲੋਕ ਇਸ ਦੇ ਦਾਇਰੇ ਦੇ ਵਿੱਚ ਆਉਣੇ ਨੇ, ਪਰ ਕੁਝ ਕੈਨੇਡੀਅਨਸ ਨੇ ਇਸ ਭੁਗਤਾਨ ਤੋਂ ਸੱਖਣੇ ਹੋਣ ਤੇ ਚਿੰਤਾ ਜ਼ਾਹਰ ਕੀਤੀ ਸੀ। ਐਨਡੀਪੀ ਨੇ ਜਿਹੜੀ ਧਮਕੀ ਦਿੱਤੀ ਸੀ ਕਿ ਜੇ ਸਰਕਾਰ ਦੋਵੇਂ ਯੋਜਨਾਵਾਂ ਲਈ ਵੱਖਰੇ ਬਿੱਲ ਨਹੀਂ ਲਿਆਂਦੀ ਤਾਂ ਉਹ ਪੂਰੇ ਪੈਕੇਜ ਨੂੰ ਹੀ ਸਮਰਥਨ ਨਹੀਂ ਦੇਣਗੇ। ਲਿਬਰਲਾਂ ਨੇ ਪਿਛਲੇ ਵੀਰਵਾਰ ਰਾਤ ਨੂੰ ਹਾਊਸ ਆਫ ਕਾਮਨਸ ਦੇ ਵੱਲੋਂ ਪਾਸ ਕੀਤੇ ਬਿੱਲ ਦੇ ਵਿੱਚ ਚੈੱਕ ਵਾਲਾ ਨੁਕਤਾ ਸ਼ਾਮਿਲ ਨਹੀਂ ਕੀਤਾ ਸੀ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਇੱਕ ਮੀਡੀਆ ਬਿਆਨ ਦੇ ਵਿੱਚ ਕਿਹਾ ਸੀ ਕਿ ਜੇ ਲਿਬਰਲ ਸਰਕਾਰ ਡਾਲਰ ਦੋ ਸੌ ਪੰਜਾਹ ਦੇ ਚੈੱਕ ਵਾਲੇ ਉਪਾਅ ਦਾ ਦਾਇਰਾ ਵਧਾਉਂਦੀ ਹੈ ਤਾਂ ਇਸ ਦੇ ਵਿੱਚ ਰਿਟਾਇਰਡ ਸੀਨੀਅਰਸ, ਡਿਸੇਬਲ ਕੈਨੇਡੀਅਨਸ ਅਤੇ ਜਿਹੜੇ ਸੱਟ ਦਾ ਕੰਮ ਕਾਰਨ ਕੰਮ ਦੇ ਉੱਤੇ ਜਾਣ ਵਾਲਿਆਂ ਨੂੰ ਵੀ ਸ਼ਾਮਿਲ ਨਹੀਂ ਕਰਦੀ ਤਾਂ ਐਨਡੀਪੀ ਇਸ ਦਾ ਸਮਰਥਨ ਕਦੇ ਵੀ ਨਹੀਂ ਕਰੇਗੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟੈਕਸ ਛੋਟ ਨੂੰ ਇੱਕ ਕਫਾਇਤੀ ਉਪਾਅ ਦੇ ਵਜੋਂ ਦਰਸਾਇਆ, ਜਿਸ ਦਾ ਉਦੇਸ਼ ਰਹਿਣ ਸਹਿਣ ਦੀ ਵਧੀ ਲਾਗਤ ਦੇ ਭਾਰ ਨੂੰ ਹੌਲਾ ਕਰਨਾ ਹੈ। ਕੁਝ ਅਰਥਸ਼ਾਸਤਰੀਆਂ ਨੇ ਆਗਾਹ ਕੀਤਾ ਹੈ ਕਿ ਇਸ ਉਪਾਅ ਦੇ ਕਾਰਨ ਮਹਿੰਗਾਈ ਦੇ ਉੱਪਰ ਵੱਲ ਨੂੰ ਜਾ ਸਕਦੀ ਹੈ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦਾ ਕਹਿਣਾ ਹੈ ਕਿ ਸਰਕਾਰ ਨੂੰ ਕਾਰਬਨ ਟੈਕਸ ਨੂੰ ਖਤਮ ਕਰਨ ਤੇ ਇੱਕ ਮਿਲੀਅਨ ਡਾਲਰ ਤੋਂ ਘੱਟ ਵਿੱਚ ਵੇਚੇ ਗਏ ਨਵੇਂ ਘਰਾਂ ਤੋਂ G S T ਨੂੰ ਹਟਾਉਣ ਵਰਗੇ ਉਹਨਾਂ ਦੇ ਨੀਤੀਗਤ ਸੁਝਾਵਾਂ ਨੂੰ ਅਪਣਾਉਣਾ ਚਾਹੀਦਾ ਹੈ, ਜਿਸ ਨਾਲ ਸੱਚਮੁੱਚ ਕੈਨੇਡੀਅਨਸ ਨੂੰ ਰਾਹਤ ਮਿਲੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।